ਹੀ ਧਰਤੀ ਜਿਹੜੀ ਹੈ ਉਸਨੇ ਆਕਾਰ ਲਿਆ ਹੈ, ਜਾਂ ਧਰਤੀ ਦਾ ਆਕਾਰ ਜਾਂ ਧਰਤੀ ਜਿਹੜੀ ਹੈ ਉਸ ਪਰਮਾਤਮਾ ਦੇ ਹੁਕਮ ਦੇ ਅੰਦਰ ਹੀ ਵਜੂਦ ਵਿੱਚ ਹੈ। ਇਹ ਆਕਾਸ਼ ਵੀ ਉਸ ਪਰਮਾਤਮਾ ਦੇ ਹੁਕਮ ਦੇ ਵਿੱਚ ਹੀ ਹੈ ਔਰ ਇਸ ਧਰਤੀ ਨੂੰ ਆਕਾਸ਼ ਦੇ ਵਿੱਚ ਸਥਾਪਿਤ ਕਰਨ ਵਾਲੀ ਜਿਹੜੀ ਨਿਰਮਲ ਸ਼ਕਤੀ ਹੈ, ਜਿਹੜੀ ਪਿਓਰ ਤਾਕਤ ਹੈ ਧਵਲ, ਉਹ ਵੀ ਉਸ ਪ੍ਰਭੂ ਪਰਮਾਤਮਾ ਦੇ ਹੁਕਮ ਦੇ ਵਿੱਚ ਹੈ। ਗੁਰੂ ਪਿਆਰਿਓ, ਇਸੀ ਵਿਚਾਰ ਨੂੰ ਜੇ ਅਸੀਂ ਸੁਣਿਆ ਅਰਥ ਲੈ ਕੇ ਚੱਲੀਏ, ਸੁਣਿਆ ਦੇ ਅਰਥ ਲਿਸਨਿੰਗ ਲੈ ਕੇ ਚੱਲੀਏ, ਤਾਂ ਇਹ ਵਿਚਾਰ ਕੁਝ ਇਸ ਤਰ੍ਹਾਂ ਹੋਏਗੀ ਕਿ ਉਸ ਪ੍ਰਭੂ ਪਰਮਾਤਮਾ ਦੇ ਨਾਮ ਦੇ ਸੁਣਨ ਦੇ ਨਾਲ ਹੀ ਧਰਤ ਧਰਤੀ ਦੇ ਭੇਦ ਪਤਾ ਲੱਗਦੇ ਹਨ ਕਿ ਧਰਤੀ ਕਿਸ ਦੇ ਸਹਾਰੇ ਖੜੀ ਹੈ। ਆਕਾਸ਼ ਦੇ ਭੇਦ ਪਤਾ ਲੱਗਦੇ ਹਨ ਕਿ ਆਕਾਸ਼ ਸਪੇਸ ਜਿਹੜਾ ਹੈ ਉਹ ਲਿਮਟਲੈਸ।